ਮਿੱਤਰੋ, ਆ ਬਾਈ ਹੋਣੀ ਨਾ ਜੋਧਪੁਰ ਤੋਂ ਆਏ ਸੀਗੇ, 750 ਕਿਲੋਮੀਟਰ ਬਣ ਜਾਂਦਾ। ਜਦੋਂ ਨਾ ਜਾਨਵਰਾਂ ਨਾਲ ਇਸ਼ਕ ਹੋ ਜੇ ਨਾ, ਫਿਰ ਬਾਟਾਂ ਨਹੀਂ ਦੇਖੀਆਂ ਜਾਂਦੀਆਂ ਗੀਆਂ ਵੀ ਕਿੰਨੀਆਂ ਕੁ ਬਾਟਾਂ ਵਾ। ਤੇ ਬਾਈ ਹੁਣਾਂ ਨਾਲ ਕੀਤੀ ਗੱਲਬਾਤ ਆਪਾਂ, ਤੇ ਆਜੋ ਮਿੱਤਰੋ, ਦਿਖਾਉਨੇ ਆ ਤੁਹਾਨੂੰ ਘੋੜਾ, ਇਹ ਬੜਾ ਚੰਗਾ ਸੀ।
ਲਓ ਵੀ ਮਿੱਤਰੋ, ਤੁਹਾਨੂੰ ਘੋੜਾ ਦਿਖਾਉਨੇ ਆ, ਬਾਈ ਹੁਣੀ ਜੋਧਪੁਰ ਤੋਂ ਆਏ ਹੋਏ ਆ। ਦੇਖੋ ਜੀ, ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਆ ਜਗਰਾਉਂ ਮੇਲੇ ਦੇ ਵਿੱਚ। ਤੇ ਆਜੋ ਕਰਦੇ ਆ ਬਾਈ ਹੁਣਾਂ ਨਾਲ ਗੱਲਬਾਤ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਾਇਮ ਆ ਸਿਹਤਾਂ ਜੀ?
बढ़िया जी।
ਜੋਧਪੁਰ ਤੋਂ ਆਏ ਜੀ?
जोधपुर से आए भाई।
ਠੀਕ ਹੈ ਜੀ, ਕਿੰਨਾ ਕੁ ਟਾਈਮ ਲੱਗ ਗਿਆ ਆਉਂਦਿਆਂ?
मैंने आने में लग गए हैं, 7-8 घंटे आने में लग गए हैं।
ਠੀਕ ਹੈ ਜੀ, 7-8 ਘੰਟੇ ਹੋ ਗਏ। ਕਿੰਨੀ ਤਰੀਕ ਨੂੰ ਆ ਗਏ ਸੀਗੇ ਇੱਥੇ?
ਮੈਂ ਇੱਥੇ ਅੱਜ ਹੀ ਆਇਆ, ਪਹੁੰਚਾ।
ਅੱਛਾ, ਅੱਜ ਹੀ ਆਏ ਆ ਅਖਰਲੇ ਦਿਨ ਹੀ। ਕਿੰਨੇ ਕੁ ਵਜੇ ਪਹੁੰਚ ਗਏ ਸੀਗੇ?
ਮੈਂ ਇੱਥੇ ਕੱਲ ਨਿਕਲਾ ਥਾ ਸ਼ਾਮ ਨੂੰ 10 ਵਜੇ।
ਠੀਕ ਹੈ ਜੀ।
ਸੁਬਹ ਮੈਂ ਇੱਥੇ ਆ ਗਿਆ ਸੀ 8-9 ਵਜੇ।
ਠੀਕ ਹੈ ਜੀ। ਤੇ ਆਪਣਾ ਹੈ ਜਿਹੜਾ ਘੋੜਾ ਵਾ, ਕੀ ਨਾਂ ਰੱਖਤਾ ਇਹਦਾ?
इसका नाम अल्फा है जी।
ਅਲਫਾ?
हाँ जी, हाँ जी।
ਠੀਕ ਹੈ ਜੀ। ਇਹ ਮੰਨ ਲਓ ਵੀ ਕਿਹੜੇ ਘੋੜੇ ਦਾ ਬੱਚਾ ਵਾ?
ये बॉब का बच्चा है। बॉब अभी अमृतसर खड़ा है।
ਬੌਬ।
अमनजीत सिंह के पास में चैंपियन है।
ਠੀਕ ਹੈ ਜੀ, ਚੈਂਪੀਅਨ ਆ ਉਹ।
हाँ जी, हाँ जी।
ਉਹਦਾ ਬੱਚਾ। ਲਓ ਵੀ ਮਿੱਤਰੋ, ਚੈਂਪੀਅਨ ਦਾ ਬੱਚਾ ਦਿਖਾਉਨੇ ਆ ਤੁਹਾਨੂੰ। ਤੇ ਕੰਨ ਕੁੰਨ ਵੀ ਬਹੁਤ ਕੁੰਡੀ ਵਾਲਾ ਕੰਨ ਆ ਮਿੱਤਰੋ, ਗਰਦਨ ਵੀ ਆਈਂ ਆ। ਕਿੰਨੇ ਟਾਈਮ ਦਾ ਹੋ ਗਿਆ ਇਹ?
ये अभी 2 साल का हो गया भाई।
2 ਸਾਲ ਦਾ ਹੋ ਗਿਆ। ਤੇ ਦੰਦਾਂ ਵੱਲੋਂ ਕਿਵੇਂ ਆ?
टू टीथ है जी।
ਹੈਂ?
टू टीथ, दो दांत।
ਦੋ ਦੰਦ ਆ।
हाँ जी, हाँ जी।
ਠੀਕ ਆ, ਲਓ ਵੀ ਮਿੱਤਰੋ, ਦੋ ਦੰਦ ਆ ਤੇ ਘੋੜਾ ਦੇਖੋ ਮਿੱਤਰੋ ਕਿੰਨਾ ਸ਼ਾਨਦਾਰ ਆ। ਤੇ ਇਹ ਮਾਂ ਵੱਲੋਂ ਕਿਵੇਂ ਬਈ ਹੈਗਾ ਸੀ, ਕਿਹੜੀ ਲਾਈਨ ਸੀ ਮਾਂ ਦੀ?
ये माँ है इसकी देव दरबार लाइन से।
ਦੇਵ ਦਰਬਾਰ ਲਾਈਨ ਦੀ।
हाँ जी, हाँ जी।
ਠੀਕ ਹੈ ਜੀ, ਖਾਨਦਾਨ ਮਾਈ ਮੰਨ ਲਓ ਵੀ ਪਿਓ ਵੱਲੋਂ ਵੀ, ਮਾਂ ਵੱਲੋਂ ਵੀ ਪੂਰਾ ਟੌਪ ਦਾ ਖਾਨਦਾਨ ਆ।
हाँ जी, हाँ जी, घोड़ा है रत्नाकर लाइन से।
ਠੀਕ ਆ ਜੀ।
हाँ जी।
ਕਰੋ ਮਿੱਤਰੋ ਚੈੱਕ, ਕਿੰਨਾ ਟੌਪ ਦਾ ਘੋੜਾ ਵਾ। ਤੇ ਕਿ ਇਹਦੀ ਮੀਟਿੰਗ ਹੈ ਜਿਹੜੀ ਕਿੰਨੇ ਕੁ ਟਾਈਮ ਤੱਕ ਉਹ ਛੱਡਣ ਲੱਗ ਜਾਂਦੇ?
अभी इसकी मीटिंग शुरू नहीं करी, अभी करवानी है।
ਹਾਂਜੀ, ਹਾਲੇ ਬੱਚਾ ਵਾ, ਹਾਲੇ ਕਿੰਨੇ ਟਾਈਮ ਤੱਕ ਹੋ ਜੂ ਸਟਾਰਟ?
अभी 3 साल बाद में करवाना शुरू करेंगे।
ਅੱਛਾ, ਜਦੋਂ 3 ਸਾਲ ਦਾ ਹੋ ਗਿਆ, ਉਦੋਂ ਬਾਅਦ ਛੱਡਣਾ ਸਟਾਰਟ ਕਰੋਗੇ, ਜੰਪ ਉਦੋਂ ਬਾਅਦ ਹੋਊਗਾ?
हाँ जी, हाँ जी।
ਠੀਕ ਆ ਜੀ। ਲਓ ਵੀ ਮਿੱਤਰੋ, ਕਰੋ ਘੋੜਾ ਚੈੱਕ ਤੇ ਬਹੁਤ ਸੋਹਣਾ ਘੋੜਾ ਵਾ। ਗਰਦਨ ਗੁਰਦਨ ਵੀ ਦੇਖੋ ਮਿੱਤਰੋ, ਜਮਾਂ ਪਤਲੀ ਆ। ਤੇ ਬਾਈ, ਨੰਬਰ ਤੁਹਾਡਾ ਕਿੰਨਾ ਵਾ?
मेरा नंबर 7023968580।
ਇੱਕ ਵਾਰੀ ਫੇਰ ਬੋਲ ਦਿਓ ਨੰਬਰ।
7023968580।
ਠੀਕ ਆ ਜੀ। ਲਓ ਵੀ ਮਿੱਤਰੋ, ਬਾਈ ਹੁਣਾਂ ਦਾ ਬਹੁਤ ਟੌਪ ਦਾ ਘੋੜਾ ਵਾ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਠੀਕ ਆ ਜੀ, ਸਤਿ ਸ਼੍ਰੀ ਅਕਾਲ।
ਚੜ੍ਹਾਈ ਬਾਈ ਹੁਣਾਂ ਦੀ ਬਾਹਲੀ ਸੀ, ਗਜੀਬੋ ਗਜੂਬੋ ਲਾਇਆ ਹੋਇਆ ਸੀ ਮਿੱਤਰੋ, ਪੂਰਾ ਘੈਂਟ। ਤੇ ਘੋੜਾ ਵੀ ਬੜਾ ਜ਼ਿਆਦਾ ਚੰਗਾ ਸੀਗਾ, ਕਿਆ ਬਾਤਾਂ ਹੀ ਸੀ ਘੋੜਾ। ਦੇਖੋ ਮਿੱਤਰੋ, ਅੱਖ ਖੜਦੀ ਆ ਇਹ ਮਗਰਲੀ ਸਾਈਡ। ਮਿੱਤਰੋ, ਮਜਬੂਰ ਜਿਹਾ ਹੋ ਗਿਆ ਮੈਂ ਬੋਲਣ ਵਾਸਤੇ, ਕਿਉਂਕਿ ਘੋੜਾ ਬੜਾ ਹੀ ਜ਼ਿਆਦਾ ਚੰਗਾ ਲੱਗਿਆ ਮੈਨੂੰ। ਦੇਖੋ ਮਿੱਤਰੋ, ਕੰਨ ਜਮਾਂ ਹੀ ਛੋਟਾ ਛੋਟਾ ਕੰਨ ਸੀਗਾ ਕੁੰਡੀ ਵਾਲਾ। ਦੇਖੋ, ਆਹ ਸ਼ਾਟ ਮੇਰੇ ਕੋਲੇ ਪਏ ਸੀ, ਮੈਂ ਕਿਹਾ ਮਿੱਤਰੋ ਦਿਖਾਉਣੇ ਆ ਤੁਹਾਨੂੰ ਜ਼ਰੂਰ ਇਹ। ਕਰੋ ਚੈੱਕ।
ਗਰਦਨ ਦੇਖੋ ਮਿੱਤਰੋ, ਜਮਾਂ ਬਰੀਕ ਗਰਦਨ ਦਾ ਵਾ, ਐਂ ਲੰਬੀ ਗਰਦਨ ਆ ਤੇ ਗਲ ਕੋਲੋਂ ਮਿੱਤਰੋ ਜਮਾਂ ਬਰੀਕ ਆ। ਤੇ ਦੇਖੋ ਕਿੰਨਾ ਚੰਗਾ ਘੋੜਾ ਵਾ, ਖੂਬਸੂਰਤੀ ਤਾਂ ਬਾਹਲੀ ਜ਼ਿਆਦੇ ਆ ਮਿੱਤਰੋ, ਰੱਬ ਨੇ ਬੜਾ ਟਾਈਮ ਲਾ ਕੇ ਬਣਾਇਆ ਲੱਗਦਾ ਵਾ। ਤੇ ਬਾਈ ਹੁਣੀ ਚੈਂਪੀਅਨ ਦਾ ਦੱਸਦੇ ਸੀ ਇਹ। ਸ਼ੇਅਰ ਕਰ ਦਿਓ ਮਿੱਤਰੋ ਚੰਗੀ ਲੱਗੀ ਤਾਂ।